Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਮੱਲਣ ਬਠਿੰਡੇ ਪਹੁੰਚਿਆ। ਬੱਸ ਸਟੈਂਡ ਤੋਂ ਉਹ ਪੈਦਲ ਹੀ ਚੱਲ ਪਿਆ। ਕਿਲ੍ਹੇ ਦੇ ਵੱਡੇ-ਵੱਡੇ ਤਖਤਿਆਂ ਵਾਲੇ ਦਰਵਾਜ਼ੇ ਸਾਹਮਣੇ ਆ ਕੇ ਉਹਨੇ ਨਿਰਖ ਜਿਹੀ ਕੀਤੀ। ਮੁੰਡਿਆਂ ਦਾ ਕਮਰਾ ਸੱਜੇ ਹੱਥ ਸੀ। ਗਲੀ ਵੱਲ ਝਾਕਦਾ ਕਰਦਾ ਉਹ ਸੱਜੇ ਪਾਸੇ ਨੂੰ ਹੋ ਲਿਆ। ਅਗਾਂਹ ਜਾ ਕੇ ਸਰਕਾਰੀ ਹਾਈ ਸਕੂਲ ਆਇਆ। ਕੋਈ ਕੋਈ ਮੁੰਡਾ ਜਾਂ ਦੋ ਦੋ ਮੁੰਡੇ ਬਾਹਰ ਨਿਕਲ ਕੇ ਕਿਧਰੇ ਜਾ ਆ ਰਹੇ ਸਨ। ਮੁੰਡੇ ਨੂੰ ਉਹਨੇ ਪੁੱਛ ਲਿਆ, "ਕਿਉਂ ਬੂਝਿਆ, ਇਹ ਸਕੂਲ ਹੈ?" ਮੁੰਡਾ ਹੱਸ ਪਿਆ, ਕਹਿੰਦਾ, "ਹਾਂ ਬਾਬਾ।" "ਬੱਸ ਫੇਰ," ਉਹਨੇ ਮੂੰਹ ਵਿੱਚ ਆਖਿਆ, ਸਕੂਲ ਨੇੜੇ ਹੀ ਤਾਂ ਉਹਦਾ ਕਮਰਾ ਹੈ। ਉਹ ਜੱਕਾਂ ਤੱਕਾਂ ਜਿਹੀਆਂ ਕਰਦਾ ਰਿਹਾ ਸੀ। ਕਮਰੇ ਦੇ ਤਾਂ ਉਹ ਸਾਹਮਣੇ ਹੀ ਖੜ੍ਹਾ ਸੀ। ਸਗੋਂ ਰਾਮਦਾਸ ਕਮਰੇ ਵਿੱਚ ਬੈਠਾ ਉਹਨੂੰ ਪਛਾਣ ਰਿਹਾ ਸੀ। ਸੋਚ ਰਿਹਾ ਹੋਵੇਗਾ, ਕੋਈ ਹੋਰ ਹੀ ਨਾ ਹੋਵੇ। ਬਈ ਵਾਹ, ਕਹਿ ਕੇ ਮੱਲਣ ਨੇ ਕਮਰੇ ਅੰਦਰ ਪੈਰ ਧਰਿਆ। ਰਾਮਦਾਸ ਮੰਜੇ ਤੋਂ ਉੱਠ ਕੇ ਖੜ੍ਹਾ ਹੋ ਗਿਆ। "ਬਾਪੂ ਜੀ," ਕਹਿ ਕੇ ਸਤਿ ਸ਼੍ਰੀ ਅਕਾਲ ਬੁਲਾਈ। ਮੱਲਣ ਕਹਿੰਦਾ, "ਝਾਕੀ ਜਾਨਾ ਓਏ, ਬੁਲਾਉਂਦਾ ਨਹੀਂ।" "ਮੈਂ ਵੀ ਸਿਆਣੀ ਜਾਂਦਾ ਸੀ, ਮਖਿਆ।" "ਟੇਕਾ ਸਿਆਣੀ ਜਾਣ ਦਾ, ਮੈਂ ਤਾਂ ਕਦੋਂ ਦਾ ਖੜ੍ਹਾ ਇੱਥੇ।" ਮੱਲਣ ਖੁਸ਼ ਸੀ ਤੇ ਫੇਰ ਉਹਨੇ ਪੁੱਛਿਆ, "ਬਿੱਲੂ ਕਿੱਥੇ ਐ?" "ਬਲਕਾਰ ਤਾਂ ਹੁਣ ਇੱਥੇ ਰਹਿੰਦਾ ਨਹੀਂ ਬਾਪੂ ਜੀ," ਮੁੰਡੇ ਨੇ ਜਵਾਬ ਦਿੱਤਾ। ਮੱਲਣ ਦੰਗ ਹੋ ਕੇ ਬੋਲਿਆ, "ਤਾਂ ਫੇਰ ਹੋਰ ਕਿੱਥੇ ਰਹਿੰਦਾ?" "ਕਦੇ-ਕਦੇ ਆਉਂਦਾ ਹੁੰਦਾ। ਮੈਨੂੰ ਤਾਂ ਕਹਿੰਦਾ ਸੀ ਪਿੰਡ ਹੀ ਹੁੰਨਾ ਮੈਂ। ਹੁਣ ਕਦੋਂ ਆਇਆ ਸੀ?" "ਕਈ ਦਿਨ ਹੋ ਗਏ, ਹੋ ਗਏ ਹੋਣਗੇ 15-20 ਦਿਨ।" ਰਾਮਦਾਸ ਨੇ ਸਟੋਵ ਭਖਾ ਲਿਆ, ਨਿੱਕੇ ਡੁਬਕੂ ਜਿਹੇ ਵਿੱਚ ਚਾਹ ਧਰ ਲਈ। "ਕੀ ਕਰਦਾ ਐਂ? ਚਾਹ ਪੀ ਲਿਓ ਥੋੜ੍ਹੀ ਜਿਹੀ।" "ਨਹੀਂ ਸ਼ੇਰਾ, ਚਾਹ ਨੂੰ ਤਾਂ ਕੀ ਐ, ਜਾਣ ਦੇ।" ਤੇ ਫਿਰ ਕਹਿਣ ਲੱਗਿਆ, "ਤੂੰ ਐਂ ਕਰੀਂ, ਜਦੋਂ ਹੁਣ ਆਵੇ ਨਾ ਕਦੇ, ਉਹਨੂੰ ਪਿੰਡ ਭੇਜੀਂ। ਕਹੀਂ ਤੇਰਾ ਬਾਪੂ ਆਇਆ ਸੀ, ਪਿੰਡ ਆਵੇ, ਜ਼ਰੂਰੀ ਕੰਮ ਐ।" ਰਾਮਦਾਸ ਵੀ ਹੈਰਾਨ ਸੀ, ਤਾਂ ਫਿਰ ਬਲਕਾਰ ਰਹਿੰਦਾ ਕਿੱਥੇ ਹੈ? ਚਾਹ ਪੀ ਰਿਹਾ ਮੱਲਣ ਸੋਚਾਂ ਵਿੱਚ ਪੈ ਗਿਆ, ਕਿਤੇ ਉਹਦਾ ਸ਼ੱਕ ਪੱਕਾ ਨਾ ਹੋ ਜਾਵੇ। ਮੁੰਡੇ ਨੂੰ ਚੁੱਪ ਬੈਠਾ ਦੇਖ ਕੇ ਉਹਨੇ ਮਨ ਦਾ ਰੌਂ ਬਦਲਿਆ। "ਤੂੰ ਭਾਈ ਰਾਮਦਾਸ ਹੁਣ ਕੌਥੀ 'ਚ ਪੜ੍ਹਦਾ ਐਂ?" "14ਵੀਂ ਦਾ ਆਖਰੀ ਸਾਲ ਹੈ ਬਾਪੂ ਜੀ।" "ਤੁਸੀਂ ਮੇਰੀ ਜਾਨ 'ਚ ਇਕੱਠੇ ਨਹੀਂ ਸੀ ਹੁੰਦੇ? ਬਿੱਲੂ ਤਾਂ ਪਹਿਲਾਂ ਕਰ ਗਿਆ ਪਾਸ। ਤੂੰ ਭਾਈ ਫੇਰ?" "ਮੈਂ ਰਹਿ ਗਿਆ ਸੀ ਬਾਪੂ ਜੀ, ਬਸ ਐਤਕੀਂ ਕੱਢ ਦੂੰ।" "ਪੜ੍ਹਿਆ ਕਰ ਪੁੱਤ ਜੀ ਲਾ ਕੇ। ਚੰਗਾ, ਮੈਂ ਤਾਂ ਚੱਲਦਾ, ਉਸੇ ਨੂੰ ਮਿਲਣ ਆਇਆ ਸੀ ਮੈਂ ਤਾਂ।" ਬੱਸ ਸਟੈਂਡ ਨੂੰ ਹੌਲੀ-ਹੌਲੀ ਵਾਪਸ ਮੁੜਿਆ ਜਾ ਰਿਹਾ ਮੱਲਣ ਬੇਹੱਦ ਹੈਰਾਨ ਪਰੇਸ਼ਾਨ ਸੀ ਕਿ ਬਲਕਾਰ ਬਠਿੰਡੇ ਨਹੀਂ ਤਾਂ ਹੋਰ ਕਿੱਥੇ ਹੈ। ਉਧਰ ਕਮਰੇ ਵਿੱਚ ਬੈਠਾ ਰਾਮਦਾਸ ਹੈਰਾਨ ਸੀ ਕਿ ਬਲਕਾਰ ਆਪਣੇ ਪਿੰਡ ਵਿੱਚ ਨਹੀਂ ਤਾਂ ਹੋਰ ਕਿੱਥੇ ਰਹਿੰਦਾ ਹੈ।
5-7 ਦਿਨਾਂ ਬਾਅਦ ਡੰਡਿਆਂ ਵਾਲੇ ਦੋ ਸਿਪਾਹੀ ਆਏ ਤੇ ਮੱਲਣ ਸਿੰਘ ਦਾ ਘਰ ਪੁੱਛ ਕੇ ਬੈਠਕ ਵਿੱਚ ਆ ਬੈਠੇ। ਚੰਦ ਕੌਰ ਨੇ ਉਹਨਾਂ ਨੂੰ ਪਾਣੀ ਧਾਣੀ ਪਿਲਾਇਆ। ਮੱਲਣ ਘਰ ਨਹੀਂ ਸੀ, ਭਾਈ ਰੂਪੇ ਵਾਲੇ ਖੇਤ ਗਿਆ ਹੋਇਆ ਸੀ। ਇੱਕ ਮੁੰਡਾ ਭੇਜ ਕੇ ਚੰਦ ਕੌਰ ਨੇ ਉਹਨੂੰ ਖੇਤੋਂ ਬੁਲਾ ਲਿਆ। ਮੱਲਣ ਆਇਆ ਤਾਂ ਉਹਦੇ ਪੈਰਾਂ ਥੱਲਿਓਂ ਮਿੱਟੀ ਨਿਕਲ ਗਈ, ਜਿਵੇਂ ਉਹਨੇ ਅਗਲੇ ਪਲ ਹੀ ਮੂਧੇ ਮੂੰਹ ਡਿੱਗ ਪੈਣਾ ਹੋਵੇ। ਪੁਲਿਸ ਸਿਪਾਹੀ ਬਲਕਾਰ ਦੇ ਵਾਰੰਟ ਲੈ ਕੇ ਆਏ ਸਨ, ਮੱਲਣ ਦਾ ਅੰਗੂਠਾ ਲਵਾ ਕੇ। ਸਿਪਾਹੀਆਂ ਨੇ ਦੱਸਿਆ ਕਿ ਚੇਅਰਮੈਨ ਸ਼ਿੰਗਾਰਾ ਸਿੰਘ ਦੇ ਕਤਲ ਵਿੱਚ ਬਲਕਾਰ ਸਿੰਘ ਦਾ ਨਾਂ ਹੈ। ਉਹਨੂੰ 2 ਦਿਨਾਂ ਦੇ ਅੰਦਰ-ਅੰਦਰ ਪੇਸ਼ ਕਰ ਦਿਓ, ਨਹੀਂ ਤਾਂ ਪੁਲਿਸ ਸਾਰੇ ਟੱਬਰ ਨੂੰ ਲੈ ਜਾਵੇਗੀ ਤੇ ਬੇਸ਼ੱਕੀ ਕਰੇਗੀ। ਸਿਪਾਹੀ ਤਾਂ ਚਲੇ ਗਏ। ਮੱਲਣ ਤੇ ਚੰਦ ਕੌਰ ਬਰਾਂਡੇ ਦੇ ਬਾਰ ਵਿੱਚ ਬੈਠ ਕੇ ਰੁਦਨ ਕਰਨ ਲੱਗੇ। ਇਹ ਕੀ ਕਰ ਲਿਆ ਸਹੁਰੇ ਨੇ, ਮੱਲਣ ਕਹਿ ਰਿਹਾ ਸੀ। ਮੇਰਾ ਤਾਂ ਉਸੇ ਦਿਨ ਬਠਿੰਡੇ ਜਾ ਕੇ ਮੱਥਾ ਠਣਕਿਆ ਸੀ। ਹੇ ਵਾਖਰੂ, ਕਿਹੜੇ ਰਾਹ ਪੈ ਗਿਆ ਮੇਰਾ ਪੁੱਤ। ਐਵੇਂ ਕਿਸੇ ਨੇ ਨਾਂ ਧਰਤਾ ਹੋਣਾ ਉਹਦਾ, ਇਹੋ ਜਿਹਾ ਤਾਂ ਉਹ ਹੈ ਨਹੀਂ। ਮੂੰਹ 'ਚ ਬੋਲ ਕਿਤੇ ਹੈਗਾ ਡੀਡੇ ਦੇ। ਤੂੰ ਬੰਦੇ ਭੇਜ ਸਕੀਰੀਆਂ 'ਚੋਂ, ਆਪ ਵੀ ਜਾ, ਕਿਤੋਂ ਤਾਂ ਪਤਾ ਲੱਗੂਗਾ ਹੀ ਉਹਦਾ। ਮਾਂ ਨੂੰ ਬਚਾਅ ਦੀ ਉਮੀਦ ਸੀ। ਮੱਲਣ ਨੇ ਕਿਧਰੇ ਕੋਈ ਬੰਦਾ ਨਾ ਭੇਜਿਆ। 4 ਦਿਨਾਂ ਪਿੱਛੋਂ ਉਹ ਕੁੱਲ ਸਕੀਰੀਆਂ ਵਿੱਚ ਆਪ ਹੀ ਜਾ ਕੇ ਆਇਆ। ਬਹੁਤਾ ਪਤਾ ਤਾਂ ਧੂਰਕੋਟ ਜਾਂ ਭੈਣੀ ਬਾਘੇ ਵਾਲਿਆਂ ਨੂੰ ਹੋ ਸਕਦਾ ਸੀ, ਪਰ ਨਾ, ਉਹ ਤਾਂ ਆਪ ਸੁਣ ਕੇ ਹੈਰਾਨ ਪਰੇਸ਼ਾਨ ਰਹਿ ਗਏ। ਬਲਕਾਰ ਦੇ ਨਾਨਕਿਆਂ ਨੂੰ ਵੀ ਕੋਈ ਇਲਮ ਨਹੀਂ ਸੀ। ਹੋਰ ਉਹਨੇ ਕਿੱਥੇ ਜਾਣਾ ਸੀ? ਭੂਆ ਮਾਸੀ ਤਾਂ ਹੈ ਹੀ ਨਹੀਂ ਸੀ ਕੋਈ। ਤੇ ਫੇਰ ਇੱਕ ਦਿਨ ਪੁਲਿਸ ਦੀ ਜੀਪ ਤੇ ਸਿਪਾਹੀਆਂ ਦਾ ਭਰਿਆ ਟਰੱਕ ਕੋਠੀ ਆਇਆ। ਆਉਂਦੇ ਹੀ ਉਹਨਾਂ ਨੇ ਮੱਲਣ ਦੇ ਘਰ ਨੂੰ ਘੇਰਾ ਪਾ ਲਿਆ। ਸਿਪਾਹੀਆਂ ਨੇ ਤਖਤਿਆਂ ਦੇ ਵਿੱਚ ਡੰਡੇ ਮਾਰੇ। ਮੱਲਣ ਤੇ ਚੰਦ ਕੌਰ ਨੂੰ ਘਰੋਂ ਬਾਹਰ ਕੱਢ ਲਿਆ। ਸਾਰੇ ਘਰ ਦੀ ਤਲਾਸ਼ੀ ਲਈ। ਘਰ ਵਿੱਚ ਕੀ ਹੋਣਾ ਸੀ? ਬਲਕਾਰ ਤਾਂ ਹੁਣ ਕਦੇ ਪਿੰਡ ਨਹੀਂ ਆਇਆ ਸੀ। ਪੁਲਿਸ ਵਾਲੇ ਉਹਦੇ ਘਰ ਆਉਣ ਦਾ ਕੋਈ ਸਬੂਤ ਲੱਭ ਰਹੇ ਸਨ, ਕੋਈ ਕਿਤਾਬਾਂ, ਰਸਾਲੇ ਤੇ ਅਖਬਾਰਾਂ ਜਾਂ ਹੋਰ ਕੋਈ ਖਤਰਨਾਕ ਕਾਗਜ਼ ਪੱਤਰ। ਭੂਰੀ ਦਾੜ੍ਹੀ ਵਾਲਾ ਥਾਣੇਦਾਰ ਆਵਾਸਾਰ ਹੀ ਮੱਲਣ ਨੂੰ ਗਾਲਾਂ ਕੱਢੀ ਜਾ ਰਿਹਾ ਸੀ। ਦੱਸ ਓਏ ਚੌਰਿਆ, ਕਿੱਥੇ ਐ ਤੇਰਾ ਜਮਾਈ? ਥਾਣੇਦਾਰ ਨੇ ਇੱਕ ਸਿਪਾਹੀ ਤੋਂ ਡੰਡਾ ਲੈ ਕੇ ਆਪ ਮੱਲਣ ਦੇ ਮੌਰਾਂ ਉੱਤੇ ਮਾਰਿਆ। ਚੰਦ ਕੌਰ ਨੂੰ ਥੱਪੜ ਮਾਰ ਕੇ ਪਰ੍ਹਾਂ ਡੇਗ ਦਿੱਤਾ ਤੇ ਫੇਰ ਇੱਕ ਸਿਪਾਹੀ ਨੇ ਚੰਦ ਕੌਰ ਦੀ ਲੱਤ ਫੜ ਕੇ 5-7 ਗਜ਼ ਤੱਕ ਮਰੇ ਕੁੱਤੇ ਵਾਂਗ ਉਹਨੂੰ ਘੜੀਸਿਆ। ਉਹ ਥਰ-ਥਰ ਕੰਬੀ ਜਾ ਰਹੀ ਸੀ। ਹੱਥ ਜੋੜ ਕੇ ਵਾਰ-ਵਾਰ ਇਹੀ ਕਹਿੰਦੀ, ਮੈਨੂੰ ਕੋਈ ਪਤਾ ਨਹੀਂ ਮਾਪਿਓ, ਮੇਰਾ ਬਲਕਾਰ ਪਿੰਡ ਕਦੇ ਨਹੀਂ ਆਇਆ, ਉਹਨੂੰ ਤਾਂ ਕਈ ਮਹੀਨੇ ਹੋ ਗਏ ਆਏ ਨੂੰ। ਪੰਚਾਇਤ ਵਾਲਿਆਂ ਨੇ ਥਾਣੇਦਾਰ ਅੱਗੇ ਹੱਥ ਬੰਨ੍ਹ ਕੇ ਤੇ ਗਲਾਂ ਵਿੱਚ ਸਮੋਸੇ ਪਾ ਕੇ ਅਰਜ਼ ਕੀਤੀ, ਬੁੜ੍ਹੇ ਬੁੜ੍ਹੀ ਨੂੰ ਕਿਉਂ ਮਾਰਦੇ ਹੋ ਤੁਸੀਂ? ਇਹਨਾਂ ਗਰੀਬਾਂ ਨੂੰ ਕੀ ਪਤਾ ਹੈ ਜੀ? ਮੁੰਡਾ ਕਦੇ ਪਿੰਡ ਆਇਆ ਹੋਵੇ ਤਾਂ ਅਸੀਂ ਸਾਰੀ ਪੰਚਾਇਤ ਦੇਣਦਾਰ ਆਂ, ਆਹ ਖੜ੍ਹੇ ਆਂ, ਜਾਂ ਜੇ ਕਦੇ ਹੁਣ ਵੀ ਆ ਗਿਆ ਤਾਂ ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪ ਪੇਸ਼ ਕਰਾਂਗੇ ਉਹਨੂੰ। ਪੰਚਾਇਤ ਸਾਹਮਣੇ ਪੁਲਿਸ ਵਾਲਿਆਂ ਨੇ ਬੁੜ੍ਹੇ ਬੁੜ੍ਹੀ ਨੂੰ ਫੇਰ ਮਾਰਿਆ ਕੁੱਟਿਆ ਤਾਂ ਨਾ, ਪਰ ਉਹਨਾਂ ਨੂੰ ਆਪਣੇ ਨਾਲ ਲੈ ਗਏ।
ਫੂਲ ਉਹਨਾਂ ਨੂੰ 3 ਰਾਤਾਂ ਥਾਣੇ ਵਿੱਚ ਰੱਖਿਆ। ਮੱਲਣ ਨੂੰ ਨੰਗਾ ਕਰਕੇ ਛਿੱਤਰਾਂ ਨਾਲ ਕੁੱਟਦੇ ਰਹੇ। ਲੇਡੀ ਪੁਲਿਸ ਚੰਦ ਕੌਰ ਦੇ ਮੂੰਹ 'ਤੇ ਥੱਪੜ ਮਾਰਦੀ, ਪਰ ਉਹ ਕੀ ਦੱਸਦੇ, ਉਹਨਾਂ ਨੂੰ ਤਾਂ ਬਲਕਾਰ ਦਾ ਕੋਈ ਵੀ ਪਤਾ ਨਹੀਂ ਸੀ। ਪਿੱਛੋਂ ਮੱਲਣ ਦੇ ਪਸ਼ੂਆਂ ਦਾ ਬਹੁਤ ਬੁਰਾ ਹਾਲ ਹੋ ਗਿਆ। ਇੱਕ ਰਾਤ ਤਾਂ ਉਹ ਭੁੱਖੇ ਭਾਣੇ ਖੁਰਲੀਆਂ 'ਤੇ ਰੱਸੇ ਤੁੜਾਉਂਦੇ ਰਹੇ, ਪਰ ਚੁਪੱਟ ਖੁੱਲ੍ਹਾ ਪਿਆ ਹੋਇਆ ਸੀ। ਦੂਜੇ ਦਿਨ ਤਰਸ ਕਰਕੇ ਲੋਕ ਉਹਨਾਂ ਦੇ ਪਸ਼ੂ ਖੋਲ੍ਹ ਕੇ ਆਪਣੇ ਆਪਣੇ ਘਰੀਂ ਲੈ ਗਏ। ਸਵਾਤਾਂ ਦੇ ਬਾਰਾਂ ਨੂੰ ਆਪਣੇ ਜਿੰਦੇ ਲਾ ਦਿੱਤੇ। ਚੌਥੇ ਦਿਨ ਮੱਲਣ ਤੇ ਚੰਦ ਕੌਰ ਛੁੱਟ ਕੇ ਆਏ ਤਾਂ ਉਹਨਾਂ ਨੂੰ ਆਪਣਾ ਘਰ ਇੱਕ ਉਜਾੜ ਬੀਆਬਾਨ ਦਿਸਿਆ। ਵਿਹੜੇ ਦੀ ਧਰਤੀ ਵਿੱਚ ਨਿੱਘਰ ਜਾਣ ਨੂੰ ਜੀਅ ਕਰਦਾ ਸੀ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਆਥਣ ਦਾ ਰੋਟੀ ਟੁੱਕ ਪਕਾ ਖਾ ਕੇ ਚੰਦ ਕੌਰ ਚੁੱਲ੍ਹੇ ਮੂਹਰੇ ਬੈਠੀ ਭਾਂਡੇ ਮਾਂਜ ਰਹੀ ਸੀ। ਮੱਲਣ ਘਰ ਨਹੀਂ ਸੀ, ਧੂਰਕੋਟ ਮੀਤੋ ਦੇ ਸਹੁਰੀਂ ਗਿਆ ਹੋਇਆ ਸੀ। ਉਹ ਬੰਦੇ ਤਕੜੇ ਸਨ। ਮਹਾਰਾਜ ਵਾਲੇ ਗੁਰਦੇਵ ਸਿੰਘ ਦਾ ਵੀ ਤਕੜਾ ਜ਼ੋਰ ਸੀ। ਮੱਲਣ ਚਾਹੁੰਦਾ ਸੀ ਕਿ ਸਾਰੇ ਰਿਸ਼ਤੇਦਾਰ ਮਿਲ ਮਿਲਾ ਕੇ ਕੋਈ ਅਜਿਹੀ ਸਕੀਮ ਬਣਾਉਣ ਕਿ ਬਲਕਾਰ ਦੀ ਕੋਈ ਬੱਚਤ ਹੋ ਸਕੇ, ਉਹਨੂੰ ਫਾਂਸੀ ਨਾ ਲੱਗੇ, ਕੈਦ ਭਾਵੇਂ ਕਿੰਨੀ ਹੋ ਜਾਵੇ। ਉਹ ਆਪਣੀ ਬਾਕੀ ਬਚਦੀ ਭਾਈ ਰੂਪੇ ਵਾਲੀ ਜ਼ਮੀਨ ਵੀ ਫੂਕਣ ਲਈ ਤਿਆਰ ਸੀ। ਉਹਨੂੰ ਯਕੀਨ ਸੀ, ਪੂਰਾ ਪ੍ਰਬੰਧ ਕਰਕੇ ਉਹ ਬਲਕਾਰ ਨੂੰ ਪੇਸ਼ ਕਰ ਦੇਵੇਗਾ। ਇੱਕ ਬੰਦਾ ਪਰਛਾਵੇਂ ਵਾਂਗ ਉਹਨਾਂ ਦੇ ਵਿਹੜੇ ਵਿੱਚ ਆਇਆ, ਖੰਗੂਰ ਮਾਰੀ। ਚੰਦ ਕੌਰ ਨੇ ਰਸੋਈ ਵਿੱਚੋਂ ਹੀ ਆਖਿਆ, "ਕਿਹੜਾ ਵੀਰ ਵੇ?" "ਮੈਂ ਆਂ ਮਾਤਾ ਜੀ, ਕਿੱਥੋਂ ਹੋ ਤੁਸੀਂ?" ਬੋਲਣ ਵਾਲੇ ਦੀ ਆਵਾਜ਼ ਚੰਦ ਕੌਰ ਨੇ ਨਹੀਂ ਪਛਾਣੀ। ਉਹ ਉੱਠੀ ਤੇ ਵਿਹੜੇ ਵਿੱਚ ਆ ਗਈ। ਫਿਰ ਨੇੜੇ ਹੋ ਕੇ ਪੁੱਛਿਆ, "ਕੌਣ ਹੋਇਆ ਭਾਈ ਤੂੰ?" ਉਹ ਹੌਲੀ ਦੇ ਕੇ ਬੋਲਿਆ, "ਮੈਂ ਤਾਂ ਮਾਤਾ ਜੀ ਬਲਕਾਰ ਦਾ ਸਾਥੀ ਆਂ। ਤੁਸੀਂ ਹੁਣੇ ਬਿਨਾਂ ਕਿਸੇ ਨਾਲ ਗੱਲ ਕੀਤੇ ਚੁੱਪਚਾਪ ਆ ਜਾਓ। ਬਲਕਾਰ ਤੁਹਾਨੂੰ ਮਿਲਣਾ ਚਾਹੁੰਦਾ ਪਰਾਗਦਾਸ ਦੇ ਡੇਰੇ ਕੋਲ। ਉਰਲੇ ਪਾਸੇ ਕੇਲਿਆਂ ਥੱਲੇ ਉਹ ਖੜ੍ਹਾ ਹੋਊ, ਤੁਸੀਂ ਉੱਥੇ ਆ ਜਾਓ। ਮੈਂ ਚੱਲਿਆ।" ਚੰਦ ਕੌਰ ਨੇ ਪੈਰਾਂ ਵਿੱਚ ਜੁੱਤੀ ਪਾਈ, ਹੱਥ ਵਿੱਚ ਬੇਰੀ ਦੀ ਸੋਟੀ ਫੜ ਲਈ। ਰਸੋਈ ਵਿੱਚ ਭਾਂਡਾ ਟੀਂਡਾ ਇੱਧਰ-ਉੱਧਰ ਰੱਖਿਆ। ਸਵਾਤਾਂ ਉਵੇਂ ਜਿਵੇਂ ਖੁੱਲ੍ਹੀਆਂ ਛੱਡ ਕੇ ਉਹ ਘਰੋਂ ਬਾਹਰ ਹੋ ਗਈ। ਪਰਾਗਦਾਸ ਦੇ ਡੇਰੇ ਕੋਲ ਕੇਲਿਆਂ ਦੇ ਝੁੰਡ ਥੱਲੇ ਤਿੰਨ ਆਕਾਰ ਉਹਨੂੰ ਦਿਸੇ। ਚੰਨ ਚਾਨਣੀ ਰਾਤ ਸੀ, ਪਰ ਕੇਲਿਆਂ ਦੀ ਛਾਂ ਵਿੱਚ ਚਿਹਰਿਆਂ ਦੀ ਪਛਾਣ ਨਹੀਂ ਆ ਰਹੀ ਸੀ। ਉਹ ਹੌਂਕਦੀ ਹੰਭਦੀ ਉਹਨਾਂ ਕੋਲ ਜਾ ਖੜ੍ਹੀ ਹੋਈ ਤੇ ਉਹਨਾਂ ਵਿੱਚੋਂ ਬਲਕਾਰ ਦਾ ਮੂੰਹ ਲੱਭਣ ਲੱਗੀ। ਉਹਨੂੰ ਕੋਈ ਪਛਾਣ ਨਹੀਂ ਆਈ। ਬਲਕਾਰ ਹੱਸ ਪਿਆ। ਹਾਸਾ ਤਾਂ ਚੰਦ ਕੌਰ ਦਾ ਜਾਣਿਆ ਪਛਾਣਿਆ ਸੀ। ਉਹਨੇ ਪੁੱਤ ਨੂੰ ਹਿੱਕ ਨਾਲ ਲਾ ਲਿਆ, ਮੱਥਾ ਚੁੰਮਣੋਂ ਹੀ ਨਾ ਹਟੇ। ਦੂਜੇ ਦੋਵਾਂ ਨੇ ਉਹਨਾਂ ਨੂੰ ਅਲੱਗ-ਅਲੱਗ ਕੀਤਾ ਤੇ ਫੇਰ ਇੱਕ ਕਹਿੰਦਾ, "ਬਲਕਾਰ, ਬਹੁਤਾ ਚਿਰ ਨਹੀਂ ਲਾਉਣਾ, ਛੇਤੀ ਗੱਲਾਂ ਕਰ ਲੈ ਜਿਹੜਾ ਕਰਨੀਆਂ ਨੇ ਮਾਂ ਨਾਲ।" ਬਲਕਾਰ ਦੇ ਬੋਲਣ ਤੋਂ ਪਹਿਲਾਂ ਹੀ ਮਾਂ ਫੁੱਟ-ਫੁੱਟ ਕੇ ਰੋ ਪਈ ਤੇ ਫੇਰ ਘੱਗੇ ਜਿਹੇ ਬੋਲ ਵਿੱਚ ਕਹਿਣ ਲੱਗੀ, "ਪੁੱਤ, ਮੈਂ ਤੈਨੂੰ 14 ਜਮਾਤਾਂ ਕਰਾਈਆਂ, ਕਾਹਦੀ ਖਾਤਰ? ਤੇਰਾ ਪਿਓ ਸਾਰੀ ਉਮਰ ਘੱਟਾ ਢੋਂਦਾ ਰਿਹਾ। ਤੂੰ ਕੋਈ ਨੌਕਰੀ ਕਰਦਾ ਹੁੰਦਾ, ਸਾਡੇ ਰੰਗ ਭਾਗ ਲੱਗ ਜਾਂਦੇ। ਅਸੀਂ ਤਾਂ ਸੋਚਿਆ ਸੀ ਕਿ ਤੂੰ ਉੱਠੇਂਗਾ ਤੇ ਸਾਨੂੰ ਟਾਹਲੀ ਵਾਲਾ ਖੇਤ ਛੁਡਾ ਕੇ ਦੇ ਦੇਵੇਂਗਾ। ਪਿਓ ਤੇਰਾ ਹਰਦਿਲ ਸੂਹ ਨੂੰ ਮਿਲ ਕੇ ਆਇਆ, ਕਹਿੰਦਾ ਸੀ ਚੰਡੀਗੜ੍ਹ ਭੇਜ ਦਿਓ ਮੇਰੇ ਨਾਲ ਮੁੰਡੇ ਨੂੰ, ਮੈਂ ਨੌਕਰੀ ਦਵਾਊਂ ਉਹਨੂੰ। ਤੂੰ ਹੁਣ ਇਹ ਹੋਰ ਹੀ ਕੰਮ ਵਿੱਢ ਲਿਆ ਪੁੱਤ। ਸਾਡਾ ਫੇਰ ਹੁਣ ਕੌਣ ਹੈ ਤੇਰੇ ਬਗੈਰ? ਬਲਕਾਰ ਨੇ ਮਾਂ ਨੂੰ ਮੋਢਿਓਂ ਫੜ ਕੇ ਥੱਲੇ ਬਿਠਾ ਲਿਆ। ਦੂਜੇ ਦੋਵੇਂ ਮੁੰਡੇ ਵੀ ਕੋਲ-ਕੋਲ ਹੋ ਕੇ ਬੈਠ ਗਏ। ਕੇਲਿਆਂ ਦੇ ਝੁੰਡ ਤੋਂ ਡੇਰੇ ਦਾ ਰਾਹ ਪਰ੍ਹਾਂ ਸੀ। ਡੇਰੇ ਦੀ ਕੰਧ ਉੱਚੀ ਸੀ ਤੇ ਇਸ ਲਈ ਉਹਨਾਂ ਦੀ ਆਵਾਜ਼ ਕਿਧਰੇ ਵੀ ਨਹੀਂ ਜਾ ਰਹੀ ਸੀ। ਬਲਕਾਰ ਨੇ ਮਾਂ ਦਾ ਹੱਥ ਆਪਣੇ ਹੱਥਾਂ ਵਿੱਚ ਫੜ ਲਿਆ। ਕਹਿਣ ਲੱਗਿਆ, ਮਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਰਾਹ ਪਏ ਹੋਏ ਹਾਂ। ਗੁਰਾਂ ਨੇ ਆਪਣਾ ਪਿਤਾ ਦਿੱਲੀ ਸ਼ਹੀਦ ਕਰਵਾਇਆ। ਦੋਵੇਂ ਵੱਡੇ ਸਾਹਿਬਜ਼ਾਦਿਆਂ ਨੂੰ ਹੱਥੀਂ ਤਲਵਾਰਾਂ ਫੜਾ ਕੇ ਚਮਕੌਰ ਦੀ ਲੜਾਈ ਵਿੱਚ ਭੇਜਿਆ। ਮਾਤਾ ਗੁਜਰੀ ਨੇ ਆਪਣੇ ਦੋਵੇਂ ਪੋਤਿਆਂ ਨੂੰ ਹੱਥੀਂ ਤਿਆਰ ਕਰਕੇ ਹੱਕ ਸੱਚ ਦੇ ਰਾਹ ਉੱਤੇ ਪਾਇਆ। ਤੂੰ ਮਾਂ ਆਪਣੇ ਆਪ ਵਿੱਚ ਮਾਤਾ ਗੁਜਰੀ ਵਾਲਾ ਜਿਗਰਾ ਪੈਦਾ ਕਰ। ਮੈਂ ਸੱਚ ਦੇ ਰਾਹ ਉੱਤੇ ਤੁਰਿਆ, ਕੋਈ ਮਾੜਾ ਕੰਮ ਨਹੀਂ ਕਰ ਰਿਹਾ। ਵੇ ਭਾਈ, ਆਪਾਂ ਗੁਰੂ ਗੋਬਿੰਦ ਸਿੰਘ ਕਿੱਥੋਂ ਬਣ ਜਾਂਗੇ? ਆਪਾਂ ਤਾਂ ਗਰੀਬ ਜੱਟ ਆਂ, ਦੋ ਹੱਥਾਂ ਦੀ ਕਿਰਤ ਕਮਾਈ ਕਰਕੇ ਖਾਣ ਵਾਲੇ। ਨਹੀਂ ਮਾਂ, ਆਪਾਂ ਗੁਰੂ ਦੇ ਰਾਹ ਉੱਤੇ ਤਾਂ ਚੱਲ ਸਕਦੇ ਹਾਂ। ਅਸੀਂ ਜ਼ੁਲਮ ਵਿਰੁੱਧ ਲੜਨਾ। ਇਹ ਕਾਂਗਰਸ ਦੀ ਭਾਰਤ ਸਰਕਾਰ ਤੇ ਜਗੀਰਦਾਰ ਅਕਾਲੀਆਂ ਦੀ ਪੰਜਾਬ ਸਰਕਾਰ ਨਿਰੰਗੇ ਤੋਂ ਵੀ ਅੱਗੇ ਲੰਘੀ ਹੋਈ ਹੈ। ਵੱਡੇ ਵੱਡੇ ਸਰਮਾਏਦਾਰਾਂ ਦਾ ਰਾਜ ਹੈ ਦੇਸ਼ 'ਚ। ਜਿੰਨਾ ਚਿਰ ਅਸੀਂ ਇਹਨਾਂ ਦਾ ਖੂਨ ਨਹੀਂ ਪੀ ਲੈਂਦੇ, ਸਾਨੂੰ ਆਰਾਮ ਕਿੱਥੇ? ਪੰਜਾਬ ਦਾ ਕਿਸਾਨ ਇਹ ਸਭ ਊਚ ਨੀਚ ਮਲੀਆਮੇਟ ਹੋਏ ਤੋਂ ਸੁਖੀ ਹੋਊ। ਨਾ, ਤੂੰ ਭੋਰਾ ਸੰਸਾ ਨਾ ਕਰ। ਪੰਜਾਬ ਦੇ ਸਾਰੇ ਨੌਜਵਾਨ ਤੇਰੇ ਪੁੱਤ ਨੇ। ਤੂੰ ਮਾਂ ਏਂ, ਸਾਡੀ ਧਰਤੀ ਮਾਂ। ਤੇਰੇ ਤੇ ਅਸੀਂ ਗੰਦੇ ਖੂਨ ਦਾ ਭਾਰ ਨਹੀਂ ਰਹਿਣ ਦੇਣਾ। ਬੁੜ੍ਹੀ ਨੇ ਹੰਝੂ ਪੂੰਝ ਲਏ, ਕਹਿੰਦੀ, ਚੰਗਾ ਪੁੱਤ, ਜੇ ਤੂੰ ਬਲਕਾਰ ਐ ਨਾ, ਮੈਂ ਵੀ ਬਲਕਾਰ ਦੀ ਮਾਂ ਏਂ। ਇਹਨਾਂ ਪੁਲਸੀਆਂ ਦੇ ਜਿਉਂਦਾ ਹੱਥ ਨਾ ਆਈਂ। ਬਸ ਹੁਣ ਬਣੀ ਨਾ ਗੱਲ ਮੇਰੀ ਮਾਂ। ਬਲਕਾਰ ਨੇ ਉਹਦਾ ਹੱਥ ਆਪਣੇ ਬੁੱਲ੍ਹਾਂ ਨੂੰ ਲਾ ਲਿਆ ਤੇ ਫਿਰ ਕਹਿਣ ਲੱਗਿਆ, ਇੱਕ ਗੱਲ ਮੰਨੇਂਗੀ? ਦੱਸ, ਜੀ ਸਦਕੇ ਆਖ। ਮੇਰੇ ਅੰਤ ਦਾ ਮੈਨੂੰ ਪਤਾ ਹੈ ਮਾਂ, ਜੇ ਕੁਝ ਹੋ ਗਿਆ ਤਾਂ ਅੱਖੋਂ ਪਾਣੀ ਨਾ ਸਿੱਟੀਂ। ਵੇ ਪੁੱਤਰਾ, ਬੁੜ੍ਹੀ ਨੇ ਆਪਣੇ ਬੁੱਲ੍ਹ ਘੁੱਟ ਲਏ। ਵਕਤ ਕਾਫੀ ਹੋ ਚੁੱਕਿਆ ਸੀ। ਤਿੰਨਾਂ ਨੇ ਮਾਂ ਦੇ ਪੈਰੀਂ ਹੱਥ ਲਾਏ ਤੇ ਫੇਰ ਛਲੇਡਿਆਂ ਵਾਂਗ ਰਾਤ ਦੀ ਬੁੱਕਲ ਵਿੱਚ ਗਾਇਬ ਹੋ ਗਏ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।